पूर्व प्रदेश अध्यक्ष और पूर्व राज्य सभा ਮੈਂਬਰ ਸ਼੍ਰੀ ਸ਼ਵੇਤ ਮਲਿਕ ਜੀ ਅ, ਇੱਥੇ ਪ੍ਰੈਸ ਕਾਨਫਰੰਸ ਕਰਨ ਆਏ ਨੇ। ਸਾਡੇ ਨਾਲ ਡਾਕਟਰ ਰਾਮ ਚਾਵਲਾ ਜੀ, ਜਿਨ੍ਹਾਂ ਨੇ ਕੇਂਦਰੀ ਹਲਕੇ ਤੋਂ ਚੁਣਾਵ ਲੜਿਆ, ਔਰ ਇਹ ਅੱਜ ਤੁਹਾਨੂੰ ਅ, ਮਲਿਕ ਸਾਹਿਬ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਜੋ ਉੱਥੇ ਦੁਰਦਸ਼ਾ ਹੋ ਰਹੀ ਹੈ ਮਰੀਜ਼ਾਂ ਦੀ ਔਰ ਆਕਸੀਜਨ ਸਿਲੰਡਰ ਕੌਣ ਚਲਾ ਰਿਹਾ, ਕਿੱਦਾਂ ਚਲਾ ਰਿਹਾ, ਉਹਦੇ ਬਾਰੇ ਜਾਣਕਾਰੀ ਦੇਣਗੇ।
सम्मानित मंच ਔਰ ਸਤਿਕਾਰਯੋਗ ਪੱਤਰਕਾਰ ਬੰਧੂਓ, ਮੈਂ ਤੁਹਾਡਾ ਸਵਾਗਤ ਕਰਨਾ। ਔਰ ਬੜੀ ਅੱਜ ਪੰਜਾਬ ਜਿਹੜਾ ਹੈ ਉਹ ਬੜੀ ਮੁਸ਼ਕਲਾਂ ਦੇ ਵਿੱਚ ਆ ਗਿਆ ਹੈ ਕਿ ਪੰਜਾਬ ਵਿੱਚ ਇੱਕ ਐਸੀ ਸਰਕਾਰ ਆ ਗਈ ਹੈ ਜਿਹਦੇ ਸਮਰੱਥ ਹੀ ਨਹੀਂ ਹੈ, ਜਿਹੜੀ ਕੈਪੇਬਲ ਹੀ ਨਹੀਂ ਹੈ, ਜਿਹਨੂੰ ਪਤਾ ਹੀ ਨਹੀਂ ਹੈ ਕਿ ਗਵਰਨੈਂਸ ਕਿਸ ਤਰ੍ਹਾਂ ਕਰਨੀ ਹੈ। ਕਿਉਂਕਿ ਦੋ ਹਜ਼ਾਰ ਬਾਈ ਚ ਪੰਜਾਬ ਦੇ ਲੋਕਾਂ ਤੋਂ ਇੱਕ ਗਲਤੀ ਹੋ ਗਈ ਕਿ ਐਸੇ ਅਕਸ਼ਮ ਜਿਹੜੇ ਸੀ, ਜਿਨ੍ਹਾਂ ਦੀ ਕੋਈ ਕੰਪੀਟੈਂਸ ਹੀ ਨਹੀਂ ਸੀ, ਆਮ ਆਦਮੀ ਪਾਰਟੀ ਵਾਲੇ ਜਿਹੜੇ ਵਿਧਾਇਕ, ਇੱਕ ਲਹਿਰ ਹੀ ਚੱਲ ਗਈ ਔਰ ਅੱਜ ਜੋ ਪੰਜਾਬ ਨੂੰ ਉਹਨਾਂ ਨੇ ਬਰਬਾਦ ਕਰਤਾ ਹਰ ਪਲੇਟਫਾਰਮ ਤੇ, ਔਰ ਪੰਜਾਬ ਜਿਹੜਾ ਹੈ ਬਰੂਦ ਦੇ ਢੇਰ ਤੇ ਖੜਾ ਕਰ ਦਿੱਤਾ। ਇਹ ਅਸੀਂ ਜਾਣਦੇ ਹਾਂ ਕਿ ਸਭ ਤੋਂ ਜ਼ਰੂਰੀ ਸਰਕਾਰ ਦੀ ਜ਼ਿੰਮੇਵਾਰੀ ਹੈ ਲੋਕਾਂ ਨੂੰ ਸਿਹਤ ਸੁਰੱਖਿਆ ਦੇਣੀ, ਕਿ ਲੋਕਾਂ ਦੀ ਸਿਹਤ ਠੀਕ ਰਹੇ। ਸਭ ਤੋਂ ਕੀਮਤੀ ਹੈ ਉਹ ਸਟੇਟ ਜਾਂ ਉਸ ਦੇਸ਼ ਦੇ ਜੀਵਨ। ਸੋ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਜਿਸ ਪਲੇਟਫਾਰਮ ਤੇ, ਬਾਕੀ ਪਲੇਟਫਾਰਮਾਂ ਤੇ ਤਾਂ ਸਰਕਾਰ ਫੇਲ ਹੋਈ ਹੈ, ਕੰਪਲੀਟ ਫੇਲਿਅਰ ਭਗਵੰਤ ਮਾਨ ਜੀ ਦੀ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਤੇ ਹਰ ਪਲੇਟਫਾਰਮ ਤੇ ਫੇਲ ਹੋਈ ਹੈ। ਉੱਥੇ ਜਿਹੜਾ ਹੈਲਥ ਪਲੇਟਫਾਰਮ ਹੈ, ਸਵਾਸਥ ਸੇਵਾਵਾਂ ਨੇ, ਸਿਹਤ ਸੇਵਾਵਾਂ ਨੇ, ਉਹਦੇ ਤੇ ਵੀ ਗੰਭੀਰ ਫੇਲਿਅਰ ਜਿਹੜਾ ਉਹ ਨਜ਼ਰ ਆਇਆ। ਤੁਸੀਂ ਦੇਖਿਆ ਕਿ ਜਿਹੜੀ ਦੁਰਘਟਨਾ ਹੋਈ ਕਿ ਜਲੰਧਰ ਸਿਵਲ ਹਸਪੀਟਲ ਦੇ ਵਿੱਚ ਜਿਹੜੇ ਤਿੰਨ ਨਿਰਦੋਸ਼ ਮਰੀਜ਼ ਜਿਹੜੇ ਸੀਗੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀ, ਉਹਨਾਂ ਦੀ ਜ਼ਿੰਮੇਵਾਰੀ ਸਰਕਾਰ ਦੀ ਸੀ, ਉਹ ਆਕਸੀਜਨ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ, ਕਿ ਆਕਸੀਜਨ ਫੇਲਿਅਰ ਹੋ ਗਿਆ। ਔਰ ਆਕਸੀਜਨ ਅਸੀਂ ਜਾਣਦੇ ਹਾਂ ਜੀਵਨ ਹੈ। ਸਭ ਤੋਂ ਇੰਪੋਰਟੈਂਟ ਕੰਪੋਨੈਂਟ ਜਿਹੜੀ ਹਸਪਤਾਲ ਦੀ ਹੈ ਉਹ ਆਕਸੀਜਨ ਹੈ, ਜਿਹੜੀ ਮਰੀਜ਼ ਲਈ ਜ਼ਰੂਰੀ ਹੈ। ਪਰ ਬੜੇ ਦੁੱਖ ਦੀ ਗੱਲ ਜਿਹੜੀ ਸਾਹਮਣੇ ਆਈ, ਜਿਹੜਾ ਪਤਾ ਲੱਗਿਆ ਕਿ ਆਕਸੀਜਨ ਪਲਾਂਟ ਦਾ ਜਿਹੜਾ ਆਪਰੇਟਰ ਸੀਗਾ ਉਹ ਛੁੱਟੀ ਤੇ ਸੀ, ਔਰ ਆਪਰੇਟਰ ਦੀ ਜਗ੍ਹਾ ਇੱਕ ਕਲਾਸ ਚਾਰ, ਜਿਹਨੂੰ ਕਹਿੰਦੇ ਆ ਚਤੁਰਥ ਚੌਥੀ ਸ਼੍ਰੇਣੀ ਦਾ ਕਰਮਚਾਰੀ, ਜਿਹੜਾ ਕੰਪੀਟੈਂਟ ਹੀ ਨਹੀਂ ਸੀ, ਉਹ ਕਰਮਚਾਰੀ ਆਕਸੀਜਨ ਪਲਾਂਟ ਚਲਾ ਰਿਹਾ ਹੈ।
ਜਦ ਕਿ ਉੱਥੇ ਇੱਕ ਇੰਜੀਨੀਅਰ ਹੋਣਾ ਚਾਹੀਦਾ ਕਿ in case of any failure ਉਹ ਟੈਕਨੀਕਲ ਸਪੋਰਟ ਹੋਣੀ ਚਾਹੀਦੀ ਹੈ, ਔਰ ਉਹ ਵਿਅਕਤੀ ਜਿਹੜਾ ਕਲਾਸ ਫੋਰ ਦਾ ਕਰਮਚਾਰੀ ਹੈ, ਉਹ ਆਕਸੀਜਨ ਪਲਾਂਟ ਚਲਾ ਰਿਹਾ ਹੈ। ਤੇ ਮੈਂ ਤਾਂ ਸਮਝਣਾ ਕਿ ਇਹ ਕੋਈ ਦੁਰਘਟਨਾ ਨਹੀਂ, ਇਹ ਇੱਕ ਮਰਡਰ ਹੈ, ਇਹ ਇੱਕ ਕਤਲ ਹੈ। ਔਰ ਇਹਦੇ ਲਈ ਜਿੱਥੇ ਕਿ ਜ਼ਿੰਮੇਵਾਰ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉੱਥੇ ਹੀ ਮੈਂ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਦੇ ਫੇਲਿਅਰ ਤੋਂ, ਜਿਹੜੇ ਆਮ ਆਦਮੀ ਪਾਰਟੀ ਦੇ ਸਿਹਤ ਮੰਤਰੀ ਨੇ, ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦਾ ਅਸਤੀਫਾ ਮੰਗਣਾ ਵਾਂ ਕਿ he is non competent, he doesn't have the qualification to take care, to protect the valuable lives of the people of Punjab. ਕਿ ਬਲਬੀਰ ਸਿੰਘ ਜੀ ਨੈਤਿਕਤਾ ਦੇ ਆਧਾਰ ਤੇ ਆਪਣੇ ਫੇਲਿਅਰ ਤੇ ਤੁਰੰਤ ਅਸਤੀਫਾ ਦੇਣ। ਔਰ ਇੰਨਾ ਹੀ ਨਹੀਂ, ਤੁਹਾਨੂੰ ਇੱਕ ਹੋਰ ਮੈਂ ਐਗਜ਼ਾਮਪਲ ਦੇ ਰਿਹਾ ਕਿ ਬਲਬੀਰ ਸਿੰਘ ਜੀ ਜਿਹਦੇ ਤੋਂ ਬਚ ਨਹੀਂ ਸਕਦੇ, ਕਿ ਤੁਹਾਨੂੰ ਯਾਦ ਹੈ ਕੋਵਿਡ ਜਦੋਂ ਹੋਇਆ ਸੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਸੀ ਕੋਵਿਡ ਦਾ, ਔਰ ਉਹਨਾਂ ਨੇ ਉਸ ਵੇਲੇ ਸਪੈਸ਼ਲ ਫੰਡ ਭੇਜੇ ਸੀ, ਪੰਜਾਬ ਵਿੱਚ ਵੀ ਆਏ, ਕਿ ਹਰ ਹਸਪਤਾਲ ਵਿੱਚ ਆਕਸੀਜਨ ਪਲਾਂਟ ਲਗਵਾਏ ਸੀ। ਦੁੱਖ ਦੀ ਗੱਲ ਹੈ ਕਿ ਮੈਨੂੰ ਜੋ ਜਾਣਕਾਰੀ ਮਿਲੀ ਕਿ ਗੁਰਦਾਸਪੁਰ ਜਿਹੜਾ ਸਰਕਾਰੀ ਹਸਪਤਾਲ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਪੰਦਰਾਂ ਅਗਸਤ ਨੂੰ ਉੱਥੇ ਸੱਠ ਲੱਖ ਦੀ ਲਾਗਤ ਦੇ ਨਾਲ ਆਕਸੀਜਨ ਪਲਾਂਟ ਲੱਗਾ ਸੀ, ਅੱਜ ਤੱਕ ਖਰਾਬ ਪਿਆ ਹੈ ਔਰ ਕੇਵਲ ਨੌਂ ਲੱਖ ਰੁਪਏ ਦਾ ਮੇਨਟੇਨੈਂਸ ਦਾ ਖਰਚਾ ਉਹਦੇ ਤੇ ਆਣਾ ਹੈ। ਉਹ ਨੌਂ ਲੱਖ ਰੁਪਏ ਦਾ ਖਰਚਾ ਹੈ ਸਰਕਾਰ ਦੋ ਹਜ਼ਾਰ ਬਾਈ ਤੋਂ ਨਹੀਂ ਦੇ ਪਾਈ, ਔਰ ਅੱਜ ਉਹ ਗੁਰਦਾਸਪੁਰ ਦਾ ਪਲਾਂਟ ਬੰਦ ਪਿਆ ਹੈ। ਅੱਗੇ ਦੁਰਘਟਨਾ ਦੀ ਤਿਆਰੀ ਹੈ, ਅੱਗੇ ਲੋਕਾਂ ਦੇ ਜੀਵਨ ਦੇ ਨਾਲ ਖਿਲਵਾੜ ਦੀ ਤਿਆਰੀ ਹੈ। ਔਰ ਮੈਨੂੰ ਪੂਰਾ ਵਿਸ਼ਵਾਸ ਹੈ, ਹਾਲੇ ਤਾਂ ਅਸੀਂ ਡਾਟਾ ਕਲੈਕਟ ਕਰ ਰਹੇ ਹਾਂ, ਕਿ ਪੰਜਾਬ ਵਿੱਚ ਬਹੁਤ ਐਸੇ ਹਸਪਤਾਲ ਹੋਣਗੇ ਸਰਕਾਰੀ ਜਿੱਥੇ ਲਾਈਫ ਸੇਵਿੰਗ ਜਿਹੜੇ ਇਕਵਿਪਮੈਂਟਸ ਨੇ, ਆਕਸੀਜਨ ਹੋ ਗਈ ਜਾਂ ਦੂਸਰੇ ਇਕਵਿਪਮੈਂਟਸ ਨੇ, ਉਹਨਾਂ ਦੀ ਪੂਰੀ ਤਰ੍ਹਾਂ ਨਾਲ ਬਰਬਾਦੀ ਹੋ ਚੁੱਕੀ ਹੈ ਸਰਕਾਰ ਦੀ ਨਾਨ ਕੰਪੀਟੈਂਸ ਕਰਕੇ, ਸਰਕਾਰ ਦੇ ਫੇਲਿਅਰ ਕਰਕੇ, ਸਰਕਾਰ ਦੇ ਗੈਰ ਜ਼ਿੰਮੇਵਾਰਾਨਾ ਜਿਹੜਾ ਇੱਕ ਕੰਮ ਕਰਨ ਦਾ ਤਰੀਕਾ ਹੈ ਉਹਦੇ ਕਰਕੇ। ਹੁਣ ਜੋ ਮੈਨੂੰ ਜਾਣਕਾਰੀ ਹੈ ਕਿ ਅੱਜ ਪੰਜਾਬ ਦੀ ਸਿਹਤ ਸੇਵਾਵਾਂ ਪੂਰੀ ਤਰ੍ਹਾਂ ਚਰਮਰਾ ਗਈਆਂ, ਬਰਬਾਦ ਹੋ ਗਈਆਂ, ਕਿ ਸਿਹਤ ਸੇਵਾਵਾਂ ਦੀ ਡਾਕਟਰਾਂ ਦੀ ਬੜੀ ਜ਼ਬਰਦਸਤ ਕਮੀ ਹੈ, ਕਿ ਲੋਕ ਜਿਹੜਾ ਕਮੀ ਹੈ ਇਹਨਾਂ ਕੋਲ ਰੈਵਨਿਊ ਦੀ, ਕਿ ਜਿਹੜਾ ਹਾਲਾਂ ਇਹਨਾਂ ਨੇ ਚਾਰ ਲੱਖ ਕਰੋੜ ਦਾ ਕਰਜ਼ਾ ਲਿਆ ਹੈ, ਪਰ ਇਹਨਾਂ ਕੋਲ ਤਨਖਾਹਾਂ ਦੇਣ ਲਈ ਪੈਸੇ ਨਹੀਂ। ਡਾਕਟਰ ਜਿਨ੍ਹਾਂ ਨੇ ਜਾਨ ਬਚਾਣੀ ਹੈ, ਉਹਨਾਂ ਦੀ ਬਹੁਤ ਵੱਡੀ ਕਮੀ ਅੱਜ ਸਰਕਾਰੀ ਹਸਪਤਾਲਾਂ ਦੇ ਵਿੱਚ ਹੈ।
ਔਰ ਦੂਜੀ ਕਮੀ ਜਿਹੜੀ ਸਰਕਾਰੀ ਹਸਪਤਾਲਾਂ 'ਚ ਹੈ, ਉਹ ਫੰਡ ਹੀ ਨਹੀਂ ਹੈ। ਇਹ ਸਰਕਾਰ ਫੰਡ ਹੀ ਨਹੀਂ ਦੇ ਰਹੀ, ਜਿਹਦੇ ਕਰਕੇ ਇਨਫਰਾਸਟ੍ਰਕਚਰ ਜਿਹਨੂੰ ਕਹਿੰਦੇ ਆ, ਉਹਦੇ ਜਿੱਥੇ ਬਿਲਡਿੰਗ ਵੀ ਆ ਜਾਂਦੀ ਹੈ, ਜਿੱਥੇ ਡਾਇਗਨੋਸਟਿਕ ਮਸ਼ੀਨਸ ਕਹਿ ਲਓ, ਇਕਵਿਪਮੈਂਟਸ ਕਹਿ ਲਓ, ਪ੍ਰਣਾਲੀ ਕਹਿ ਲਓ, ਸਿਹਤ ਬਚਾਊ ਜਿਨ੍ਹਾਂ ਨੂੰ ਕਹਿੰਦੇ ਆ ਸਾਡੇ ਉਪਕਰਨ ਤੇ ਜਿਹੜੇ ਬਾਕੀ ਦੀਆਂ ਸੇਵਾਵਾਂ ਨੇ, ਉਹਦੇ ਲਈ ਇਹਨਾਂ ਕੋਲ ਫੰਡ ਹੀ ਨਹੀਂ। ਔਰ ਸਭ ਤੋਂ ਵੱਡਾ ਮਜ਼ਾਕ ਦਾ ਵਿਸ਼ੇ ਦੇਖੋ ਕਿ ਜਿਹੜੀ ਜੀਡੀਪੀ ਹੈ, ਜਿਹਨੂੰ ਪ੍ਰੋਫਿਟ ਕਹਿੰਦੇ ਆ ਸਰਕਾਰ ਦਾ ਜਾਂ ਖਰਚਾ ਜਿਹੜਾ ਕਹਿੰਦੇ ਆ, ਬਜਟ ਕਹਿੰਦੇ ਆ, ਸਿਹਤ ਸੇਵਾਵਾਂ ਜਿਹੜੀਆਂ ਸਭ ਤੋਂ ਮਹੱਤਵਪੂਰਨ ਨੇ, ਇਸ ਸਰਕਾਰ ਗੈਰ ਜ਼ਿੰਮੇਦਾਰਾਨਾ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਪਰਸੈਂਟ ਤੋਂ ਘੱਟ ਦਾ ਬਜਟ ਸਿਹਤ ਸੇਵਾਵਾਂ ਲਈ ਰੱਖਿਆ। ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹਨਾਂ ਦਾ ਮਿਸ਼ਨ ਕੀ ਹੈ। ਭ੍ਰਸ਼ਟਾਚਾਰ। ਭ੍ਰਸ਼ਟਾਚਾਰ ਲਈ ਤੇ ਪੈਸੇ ਹੈ ਇਹਨਾਂ ਕੋਲ ਕਿ ਚਾਰ ਲੱਖ ਕਰੋੜ ਉਹ ਕਿੱਥੇ ਚਲਾ ਗਿਆ? ਜੇ ਸਿਹਤ ਸੇਵਾਵਾਂ ਲਈ ਇੱਕ ਪਰਸੈਂਟ ਤੋਂ ਘੱਟ ਬਜਟ, ਹਸਪਤਾਲਾਂ ਫੇਲੀਅਰ ਦੇ ਕਗਾਰ ਤੇ ਨੇ। ਅੱਜ ਇਹ ਸਰਕਾਰ ਜਿਹੜੀ ਦਿੱਲੀ ਮਾਡਲ ਤੇ, ਆਮ ਆਦਮੀ ਪਾਰਟੀ ਦਾ ਜੋ ਸੀ ਦਿੱਲੀ ਦਾ ਵੀ ਫੇਲੀਅਰ, ਇਹ ਮਹੱਲਾ ਕਲੀਨਿਕ ਲਿਆਏ ਸੀ। ਅੱਜ ਮਹੱਲਾ ਕਲੀਨਿਕ ਤੇ ਕੋਈ ਲਾਇਆ ਹੀ ਨਹੀਂ। ਜਿਹੜੇ ਪੁਰਾਣੇ ਹਸਪਤਾਲ ਸੀਗੇ, ਉਹਨਾਂ ਤੇ ਹੀ ਆ ਕੇ ਨਕਲੀ ਉਦਘਾਟਨ ਕਦੀ ਕੇਜਰੀਵਾਲ ਜੀ ਆ ਕੇ ਕਰ ਜਾਂਦੇ ਨੇ, ਕਦੀ ਭਗਵੰਤ ਮਾਨ ਜੀ ਆ ਕੇ ਕਰ ਜਾਂਦੇ ਨੇ, ਕਦੀ ਸਿਹਤ ਮੰਤਰੀ ਜੀ ਆ ਕੇ ਕਰ ਜਾਂਦੇ ਨੇ, ਕਦੀ ਵਿਧਾਇਕ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਆ ਕੇ ਕਰ ਜਾਂਦੇ ਨੇ ਔਰ ਜਾਲੀ ਉਦਘਾਟਨ ਕਰਕੇ ਚਲਦੇ ਹਸਪਤਾਲ ਤੇ ਆਮ ਆਦਮੀ ਦੀ ਕਲੀਨਿਕ ਦਾ ਬੋਰਡ ਲਾ ਕੇ ਚਲੇ ਜਾਂਦੇ। ਹੁਣ ਜਿੱਥੇ ਮੋਦੀ ਜੀ ਨੇ, ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆਯੁਸ਼ਮਾਨ ਸਕੀਮ ਕੱਢੀ, ਪੰਜ ਲੱਖ ਰੁਪਏ ਤੱਕ ਹਰ ਜਿਹੜਾ ਵਿਅਕਤੀ ਗਰੀਬ ਸੀ ਉਹਦਾ ਮੁਫਤ ਇਲਾਜ, ਦਵਾਈ ਮੁਫਤ, ਟੈਸਟ ਮੁਫਤ, ਹਸਪਤਾਲ ਮੁਫਤ, ਹਸਪਤਾਲ ਦੀ ਸਟੇ ਮੁਫਤ, ਡਾਕਟਰ ਦੀ ਫੀਸ ਮੁਫਤ। ਪਰ ਇਹ ਕਿਉਂਕਿ ਇਹ ਇੱਕ ਫੈਡਰਲ ਸਿਸਟਮ ਹੈ, ਇਹ ਪੰਜਾਬ ਦੀ ਸਰਕਾਰ ਨੇ ਆਪਣਾ ਹਿੱਸਾ ਨਹੀਂ ਪਾਇਆ, ਉਸੇ ਕਰਕੇ ਜਿਹੜੇ ਹਸਪਤਾਲ ਨੇ ਉਹਨਾਂ ਦੀ ਇਹ ਜਿਹੜੇ ਆਯੁਸ਼ਮਾਨ ਸਕੀਮ ਵਿੱਚ ਮਰੀਜ਼ਾਂ ਦਾ ਇਲਾਜ ਕਰ ਰਹੇ, ਉਹਨਾਂ ਦੀ ਪੇਮੈਂਟਾਂ ਹੀ ਨਹੀਂ ਕੀਤੀਆਂ। ਉਹਨਾਂ ਦੀ ਰਾਸ਼ੀਆਂ ਬੜੇ ਬੜਾ ਵੱਡਾ ਅਮਾਉਂਟ ਜਿਹੜਾ ਹੈ ਉਹ ਅੱਜ ਪੈਂਡਿੰਗ ਪਿਆ ਹੈ ਔਰ ਇਲਾਜ ਨਹੀਂ ਮਿਲ ਰਿਹਾ ਮਰੀਜ਼ਾਂ ਨੂੰ। ਤੇ ਉਸੇ ਕਰਕੇ ਅੱਜ ਆਮ ਆਦਮੀ ਜੋ ਮੋਦੀ ਜੀ ਨੇ ਸੰਕਲਪ ਲਿਆ, ਕਿਉਂਕਿ ਪੰਜਾਬ ਨੇ ਗਲਤੀ ਕਰ ਲਈ, ਜੇ ਕਿਤੇ ਡਬਲ ਇੰਜਨ ਦੀ ਸਰਕਾਰ ਹੁੰਦੀ, ਭਾਜਪਾ ਦਾ ਮੁੱਖ ਮੰਤਰੀ ਹੁੰਦਾ, ਤੇ ਅੱਜ ਕੋਈ ਵੀ ਜੀਵਨ ਜਿਹੜਾ ਹੈ ਉਹ ਅਸੁਰੱਖਿਅਤ ਨਹੀਂ ਸੀ, ਕਿਸੇ ਵੀ ਜੀਵਨ ਦਾ ਬਲੀਦਾਨ ਨਾ ਹੁੰਦਾ। ਪਰ ਇਹ ਗੈਰ ਜ਼ਿੰਮੇਵਾਰ ਆਮ ਆਦਮੀ ਪਾਰਟੀ ਕਰਕੇ ਅੱਜ ਆਯੁਸ਼ਮਾਨ ਸਕੀਮ ਜਿਹੜੀ ਚੱਲ ਰਹੀ ਹੈ ਔਰ ਉਹਦੇ ਸੱਤਰ ਸਾਲ ਤੋਂ ਉੱਪਰ ਜਿੰਨਾ ਮਰਜ਼ੀ ਤੁਹਾਡੀ ਆਮਦਨ ਹੋਏ, ਸਾਰੇ ਹੀ ਸੱਤਰ ਸਾਲ ਤੋਂ ਉੱਪਰ ਪੰਜ ਲੱਖ ਦੇ ਬੀਮੇ ਦੇ ਜਿਹਨੂੰ ਕਹਿ ਸਕਦੇ ਆ ਉਹਨਾਂ ਨੂੰ ਮਿਲਣ ਦੀ ਪ੍ਰਾਵਧਾਨ ਹੈ। ਪਰ ਕਿਉਂਕਿ ਪੰਜਾਬ ਸਰਕਾਰ ਨੇ ਉਹ ਸਕੀਮ ਜਿਹੜੀ ਹੈ ਉਹਦੇ ਤੇ ਗ੍ਰਹਿਣ ਬਣ ਗਈ ਹੈ, ਜਿੱਦਾਂ ਚੰਦਰ ਗ੍ਰਹਿਣ ਤੇ ਸੂਰਜ ਗ੍ਰਹਿਣ ਲੱਗਦਾ ਹੈ, ਉੱਦਾਂ ਹੀ ਪੰਜਾਬ ਦੇ ਉੱਤੇ ਗ੍ਰਹਿਣ ਲੱਗੀ ਪਈ ਹੈ ਇਹ ਭਗਵੰਤ ਮਾਨ ਜੀ ਦੀ ਸਰਕਾਰ, ਕਿ ਆਮ ਆਦਮੀ ਨੂੰ ਅੱਜ ਇਲਾਜ ਨਹੀਂ ਮਿਲ ਰਿਹਾ ਜਿਹੜਾ ਮੋਦੀ ਜੀ ਦਰਵਾਜ਼ੇ ਤੇ ਲੈ ਕੇ ਆ ਗਏ ਨੇ ਪੰਜਾਬ ਤੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪਟਿਆਲੇ 'ਚ ਵੀ ਹੋਇਆ, ਕਿੱਡੀ ਵੱਡੀ ਦੁਰਘਟਨਾ ਹੈ ਕਿ ਬਿਜਲੀ ਕੱਟੀ ਗਈ, ਪਾਵਰ ਫੇਲੀਅਰ ਹੋ ਗਿਆ, ਆਪਰੇਸ਼ਨ ਚੱਲ ਰਿਹਾ ਮਰੀਜ਼ ਦਾ। ਇਹ ਦੂਜੀ ਬੜੀ ਐਸੈਂਸ਼ੀਅਲ ਸਰਵਿਸ ਹੈ ਇਲੈਕਟ੍ਰਿਸਿਟੀ ਆਪਰੇਸ਼ਨ ਥੀਏਟਰ ਲਈ, ਔਰ ਟਾਰਚਾਂ ਦੇ ਨਾਲ ਆਪਰੇਸ਼ਨ ਕਰਨਾ ਪਿਆ ਡਾਕਟਰਾਂ ਨੂੰ। ਔਰ ਐਮਰਜੈਂਟ ਜਿਹੜਾ ਇੱਕ ਸਿਸਟਮ ਹੋਣਾ ਚਾਹੀਦਾ ਤੁਰੰਤ ਕਿ ਬਿਜਲੀ ਜਦੋਂ ਜਾਏ ਤੁਰੰਤ ਜਿਹੜੀ ਇਲੈਕਟ੍ਰਿਸਿਟੀ ਹੈ ਉਹ ਦੁਬਾਰਾ ਮਿਲੇ ਦੂਜੇ ਸੋਰਸ ਤੋਂ, ਉਹ ਨਾ ਹੋਣ ਕਰਕੇ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਉਹ ਮਰੀਜ਼ ਭਗਵਾਨ ਭਰੋਸੇ ਉਹਨਾਂ ਦਾ ਟਾਰਚਾਂ ਦੇ ਨਾਲ ਆਪਰੇਸ਼ਨ ਹੋਇਆ। ਇਹ ਵੀ ਇਤਿਹਾਸ ਇਸ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਬਣਾਇਆ। ਉਸ ਤੋਂ ਬਾਅਦ ਜਿਹੜੀ ਇਹ ਹੁਣ ਨਵਾਂ ਪਟਾਕਾ ਪਾਤਾ ਕਿ ਪੰਜ ਲੱਖ ਦੀ ਜਿਹੜੀ ਮੋਦੀ ਜੀ ਦੇ ਰਹੇ ਨੇ, ਉਹ ਤੇ ਸਕੀਮ ਤੁਹਾਡੇ ਤੋਂ ਚੱਲੀ ਨਹੀਂ ਆਯੁਸ਼ਮਾਨ, ਤੇ ਕਹਿੰਦੇ ਨੇ ਜੀ ਦਸ ਲੱਖ ਰੁਪਏ ਦਾ ਬੀਮਾ ਕਰਾਂਗੇ। ਹੁਣ ਇਲੈਕਸ਼ਨ ਦਾ ਜਿਹੜਾ ਨਾ ਉਹ ਮੌਸਮ ਸ਼ੁਰੂ ਹੋ ਗਿਆ, ਔਰ ਇਹ ਜਿਹੜੇ ਇਲੈਕਸ਼ਨ ਦੇ ਬਰਸਾਤੀ ਡੱਡੂ ਨੇ ਆਮ ਆਦਮੀ ਪਾਰਟੀ ਵਾਲੇ ਸਰਕਾਰ ਹੈ ਔਰ ਕਾਂਗਰਸ ਜਿਹੜੀ ਇਹਨਾਂ ਦੀ ਭਾਈਵਾਲ ਪਾਰਟੀ ਹੈ, ਇੰਡੀ ਗਠਬੰਧਨ, ਦੋਨਾਂ ਦੇ ਹੱਥ ਤੇ ਰਲੇ ਹੀ ਹੋਏ ਨੇ, ਕਿਉਂਕਿ ਇਹਨਾਂ ਦੇ ਜਿਹੜੇ ਪ੍ਰਮੁੱਖ ਨੇ ਕੇਜਰੀਵਾਲ ਤੇ ਆਪਣਾ ਰਾਹੁਲ ਗਾਂਧੀ, ਉਹ ਗਲਵਕੜੀਆਂ ਪਾ ਕੇ ਹੱਥ ਫੜੀ ਖੜੇ ਨੇ। ਇਹਨਾਂ ਦਾ ਇੱਕ ਜਿਹਨੂੰ ਕਹਿ ਸਕਦੇ ਆ ਫਿਕਸ ਮੈਚ ਹੋ ਰਿਹਾ ਹੈ, ਇਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ, ਉਹ ਕਾਂਗਰਸ ਦੀ ਨਾਲ ਇਹਨਾਂ ਦੇ ਪਿੱਠ ਦੇ ਉੱਤੇ ਥਾਪੜਾ ਚੱਲ ਰਿਹਾ, ਔਰ ਇਹ ਬਰਬਾਦ ਕਿਸ ਤਰ੍ਹਾਂ ਕਰ ਰਹੇ ਨੇ ਤੁਹਾਡੇ ਸਾਹਮਣੇ ਹੀ ਹੈ। ਉਸ ਤੋਂ ਬਾਅਦ ਇਹ ਦਸ ਲੱਖ ਦੀ ਇੰਸ਼ੋਰੈਂਸ ਕਿੱਥੋਂ ਦੇਣਗੇ? ਜਿਹੜੇ ਪੰਜ ਲੱਖ ਦੀ ਬਾਹਰੋਂ ਇੰਸ਼ੋਰੈਂਸ ਮੋਦੀ ਜੀ ਦੇ ਰਹੇ ਸੀ, ਉਹ ਦੇਣ ਜੋਗੇ ਤੇ ਅਸਫਲ ਰਹੇ ਨੇ ਆਪਣਾ ਹਿੱਸਾ, ਤੇ ਦਸ ਲੱਖ ਰੁਪਏ ਕਰਜ਼ਾ ਫੇਰ ਲੈਣਗੇ। ਮੈਂ ਤੁਹਾਡੇ ਮਾਧਿਅਮ ਨਾਲ ਜਾਣਕਾਰੀ ਦੇ ਦਿਆਂ ਕਿ ਚਾਰ ਲੱਖ ਕਰੋੜ ਦਾ ਕਰਜ਼ਾ ਦਾ ਮਤਲਬ ਹੈ ਕਿ ਦੇਸ਼ ਦੇ ਪੰਜਾਬ ਦੇ ਤਿੰਨ ਕਰੋੜ ਨਿਵਾਸੀ ਨੇ ਜਿਹੜੇ, ਹਰ ਇੱਕ ਦੇ ਸਿਰ ਤੇ ਇਹਨਾਂ ਨੇ ਸਵਾ ਲੱਖ ਰੁਪਏ ਦਾ ਕਰਜ਼ਾ ਚੜ੍ਹਾਤਾ। ਇਹਨਾਂ ਨੇ ਤੇ ਚਲੇ ਜਾਣਾ, ਇਹਨਾਂ ਦਾ ਤੇ ਮੇਲਾ ਮੁੱਕ ਗਿਆ, ਦਿੱਲੀ 'ਚ ਵੀ ਮੁੱਕ ਗਿਆ, ਪੰਜਾਬ ਵਿੱਚ ਵੀ ਮੁੱਕ ਜਾਣਾ। ਪਰ ਪੰਜਾਬ ਦੇ ਲੋਗੋ ਜਾਗਰੂਕ ਹੋ, ਇਸ ਆਮ ਆਦਮੀ ਪਾਰਟੀ ਸਰਕਾਰ ਨੇ ਹਰ ਪੰਜਾਬੀ ਨੂੰ ਸਵਾ ਲੱਖ ਰੁਪਏ ਦੇ ਵਿੱਚ ਦੱਬ ਦਿੱਤਾ ਹੈ ਔਰ ਭ੍ਰਿਸ਼ਟਾਚਾਰ ਕਰ ਲਿਆ ਹੈ। ਇਸ ਤੋਂ ਬਾਅਦ ਇਹਨਾਂ ਦੀ ਸਿਰਫ ਬ੍ਰਾਂਡਿੰਗ ਹੈ।
ਫੋਟੋ ਚੱਲ ਰਹੀ ਹੈ। ਆ ਭਗਵੰਤ ਮਾਨ ਜੀ, ਸਭ ਤੰਗ ਆ ਗਏ, ਤੁਹਾਡੀ ਫੋਟੋ ਦੇਖ ਦੇਖ ਤੰਗ ਆ ਗਏ। ਜਿੱਥੇ ਜਾਓ ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੱਥ ਜੋੜਿਆ ਦੀ। ਇਹ ਫੋਟੋ ਨਹੀਂ, ਇਹਨਾਂ ਨੂੰ ਪਰਫਾਰਮੈਂਸ ਚਾਹੀਦੀ ਹੈ ਪੰਜਾਬੀਆਂ ਨੂੰ, ਜਿੱਥੇ ਤੁਸੀਂ ਫੇਲ ਹੋ ਗਏ ਹੋ। ਔਰ ਹੁਣ ਤੁਸੀਂ ਇਲੈਕਸ਼ਨੀ ਜਿਹੜਾ ਉਹ ਆਪਣਾ ਫੇਰ ਗੁੰਮਰਾਹ ਕਰਨ ਆ ਗਏ ਹੋ, ਗੁੰਮਰਾਹ ਪਾਰਟੀ ਬਣ ਕੇ। ਪਰ ਲੋਕ ਹੁਣ ਤੁਹਾਡੇ ਪਰਛਾਵੇਂ 'ਚ ਨਹੀਂ ਆਉਣ ਵਾਲੇ, ਜਿੰਨੇ ਮਰਜ਼ੀ ਖੇਡ ਖੇਡ ਲਓ, ਜਿੰਨੀ ਮਰਜ਼ੀ ਜਾਲੀ। ਹੁਣ ਤੇ ਮੈਨੂੰ ਇਹ ਵੀ ਪਤਾ ਲੱਗਾ ਕਿ ਹੋਰ ਕਰਜ਼ਾ ਲੈਣ ਲੱਗੇ ਨੇ ਕਿ ਜੋ ਇਹਨਾਂ ਨੇ ਮਾਤਾਵਾਂ ਭੈਣਾਂ ਨਾਲ ਵਾਅਦਾ ਕੀਤਾ ਸੀ ਕਿ ਇੱਕ ਹਜ਼ਾਰ ਰੁਪਏ ਦਾ ਤੁਹਾਨੂੰ ਸਾਲਾਨਾ ਅਸੀਂ ਤੁਹਾਡੇ ਅਕਾਊਂਟ 'ਚ ਆਏਗਾ, ਸਾਢੇ ਤਿੰਨ ਸਾਲ ਤੇ ਇੱਕ ਰੁਪਿਆ ਨਹੀਂ ਆਇਆ। ਹੁਣ ਫੇਰ ਕਰਜ਼ਾ ਲੈ ਕੇ ਇਹ ਸਾਲ ਲਈ ਇਲੈਕਸ਼ਨ ਦੇ ਵਿੱਚ ਗੁੰਮਰਾਹ ਕਰਨ ਲਈ ਉਹ ਸ਼ਾਇਦ ਸਕੀਮ ਚਾਲੂ ਕਰ ਦੇਣ। ਪਰ ਪੰਜਾਬ ਦੇ ਲੋਕਾਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਉਹ ਵੀ ਤੁਹਾਡੀ ਜੇਬ ਤੇ ਹੀ ਡਾਕਾ ਹੈ। ਉਹ ਕਰਜ਼ਾ ਤੁਸੀਂ ਉਹ ਦੇਣਾ ਜਿਹੜੇ ਇੱਕ ਹਜ਼ਾਰ ਰੁਪਏ ਦੇ ਦੇਣਗੇ। ਉਮੀਦ ਨਹੀਂ ਹੈ, ਪਰ ਮੈਨੂੰ ਲੱਗ ਰਿਹਾ ਹੈ ਕਿ ਜੋ ਇਹਨਾਂ ਦੀ ਜੜ੍ਹਾਂ ਉਖੜ ਗਈਆਂ, ਜੋ ਇਹ ਨਕਾਰੇ ਗਏ ਨੇ ਹਾਲੇ ਇਲੈਕਸ਼ਨ ਦੇ ਵਿੱਚ, ਲੋਕ ਸਭਾ 'ਚ ਵੀ ਨਕਾਰੇ ਗਏ, ਵੋਟ ਸ਼ੇਅਰ ਇਹਨਾਂ ਦਾ ਘਟ ਗਿਆ, ਵਿਧਾਨ ਸਭਾ 'ਚ ਇਹਨਾਂ ਦੇ ਲੋਕ ਜਿਹੜੇ ਨੇ ਉਹ ਭੱਜ ਰਹੇ ਨੇ, ਐਮ ਐਲ ਏ ਜਿਹੜੇ ਨੇ ਉਹ ਅੱਜ ਅਸਤੀਫਾ ਦਿੰਦੇ ਨੇ, ਇਹ ਜਾ ਕੇ ਘਰ ਮਨਾਉਣ ਚਲੇ ਜਾਂਦੇ ਨੇ, ਕੁਛ ਤੇ ਅਸਤੀਫਾ ਦੇ ਵੀ ਗਏ, ਬਾਹਰ ਹੋ ਗਏ ਨੇ। ਤੇ ਉਹ ਹਾਲਾਤ ਬਣੇ ਹੋਏ ਨੇ ਕਿ ਅੱਜ ਇਹ ਪਾਰਟੀ ਪੰਜਾਬ ਦੇ ਭਵਿੱਖ ਨੂੰ ਦਾਅ ਲਾ ਕੇ ਵੀ ਕਿਸੇ ਤਰ੍ਹਾਂ ਇਲੈਕਸ਼ਨ ਜਿੱਤ ਗਏ, ਇਹ ਭ੍ਰਸ਼ਟਾਚਾਰ ਦਾ ਜੋ ਖੇਡ ਹੈ ਇਹਨੂੰ ਜਾਰੀ ਰੱਖਣਾ ਪ੍ਰਯਾਸ ਕਰ ਰਹੀ ਹੈ। ਸੋ ਪੰਜਾਬ ਨੂੰ ਬਹੁਤ ਜਾਗਰੂਕ ਹੋਣਾ ਪਏਗਾ, ਆਮ ਆਦਮੀ ਪਾਰਟੀ ਤੋਂ ਵੀ, ਕਾਂਗਰਸ ਤੋਂ ਵੀ, ਕਿਉਂਕਿ ਦੋਨੋਂ ਫਰੈਂਡਲੀ ਪਾਰਟੀਆਂ ਨੇ। ਜਾਂ ਤੇ ਇਹ ਘੋਸ਼ਣਾ ਕਰਨ ਕਿ ਅਸੀਂ ਇੰਡੀ ਗਠਬੰਧਨ 'ਚ ਇਕੱਠੇ ਨਹੀਂ ਹੈਗੇ, ਕੇਜਰੀਵਾਲ ਤੇ ਰਾਹੁਲ ਗਾਂਧੀ ਆਪਸ ਵਿੱਚ ਕਰਨਗੇ ਅਸੀਂ ਇਕੱਠੇ ਨਹੀਂ ਸੀ ਹੋਏ, ਤੇ ਕਾਹਦੀ ਆਪੋਜੀਸ਼ਨ ਤੇ ਕਾਹਦੀ ਬਾਜਵਾ ਸਾਹਿਬ ਤੇ ਭਗਵੰਤ ਮਾਨ ਤੇ ਡਰਾਮਾ ਚੱਲ ਰਿਹਾ ਹੈ। ਇਹ ਦੋਨਾਂ ਦਾ ਜੋ ਤੁਸੀਂ ਦੇਖਦੇ ਹੋ ਡਰਾਮਾ ਹੀ ਹੈ, ਕਿਉਂਕਿ ਭਗਵੰਤ ਮਾਨ ਜੀ ਵੀ ਆਰਟਿਸਟ ਨੇ ਔਰ ਉਹਨਾਂ ਨਾਲ ਰਹਿ ਕੇ ਬਾਜਵਾ ਸਾਹਿਬ ਵੀ ਆਰਟਿਸਟ ਬਣ ਗਏ ਨੇ। ਉਹ ਵੀ ਆਪਸ ਵਿੱਚ ਸਟੇਜ ਪਰਫਾਰਮੈਂਸ ਦਿੰਦੇ ਨੇ, ਸਟੇਜ ਤੇ ਲੜਦੇ ਨੇ ਤੇ ਬਾਅਦ ਵਿੱਚ ਜੱਫੀਆਂ ਪਾਉਂਦੇ ਨੇ ਆ ਕੇ ਦਿੱਲੀ ਜਾ ਕੇ ਰਾਹੁਲ ਗਾਂਧੀ ਤੇ ਕੇਜਰੀਵਾਲ ਜੀ ਦੇ ਨਾਲ। ਉਸ ਤੋਂ ਬਾਅਦ ਅੱਜ ਪੰਜਾਬ ਦੇ ਕਿਸਾਨਾਂ ਤੇ ਇੱਕ ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ ਔਰ ਇਹਨਾਂ ਨੇ ਵਾਅਦਾ ਕੀਤਾ ਸੀ, ਅਨਮੋਲ ਗਗਨ ਮਾਨ ਜੀ ਜਿਹੜੀ ਜਿਨ੍ਹਾਂ ਦੀ ਅੰਤਰਾਤਮਾ ਜਾਗੀ ਕਿ ਮੈਂ ਝੂਠਾ ਵਾਅਦਾ ਕੀਤਾ, ਅਸ ਪਹਿਲੇ ਮੰਤਰੀ ਤੋਂ ਗਏ, ਹੁਣ ਅਸਤੀਫਾ ਦਿੱਤਾ ਤੇ ਅਮਨ ਅਰੋੜਾ ਜੀ ਉਹਨਾਂ ਦੇ ਘਰ ਜਾ ਪਹੁੰਚੇ ਮਨਾਉਣ ਲਈ। ਉਹਨਾਂ ਨੇ ਕਿਹਾ ਸੀ ਕਿ ਭਗਵੰਤ ਮਾਨ ਜੀ ਦੇ ਬਿਹਾਫ ਤੇ ਕਿ ਸਾਰਾ ਕਰਜ਼ਾ ਅਸੀਂ ਮਾਫ ਕਰਾਂਗੇ, ਝੂਠਾ ਵਾਅਦਾ। ਔਰ ਅੱਜ ਹੁਣ ਨਜ਼ਰ ਆ ਗਈ ਕਿਸਾਨਾਂ ਦੀ ਜਿਹੜੀ ਕਿਸਾਨਾਂ ਦੀ ਜਿਹੜੀ ਉਹਨਾਂ ਦੀ ਧਰਤੀ ਹੈ, ਜਿਹੜੀ ਉਹਨਾਂ ਦੀ ਮਲਕੀਅਤ ਹੈ, ਉਹਦੇ ਤੇ ਨਜ਼ਰ ਆ ਗਈ ਹੈ। ਚਾਲੀ ਪੈਂਹਠ ਹਜ਼ਾਰ ਕਰੋੜ ਏਕੜ ਜ਼ਮੀਨ ਤੇ ਕਬਜ਼ਾ ਕਰਨ ਦੀ ਤਿਆਰੀ ਹੈ। ਇੱਕ ਨਵੀਂ ਸਕੀਮ ਲੈ ਕਿ ਪੈਂਹਠ ਹਜ਼ਾਰ ਏਕੜ ਦੇ ਜਗ੍ਹਾ ਤੇ ਕਬਜ਼ਾ ਕਰ ਲਾਂਗੇ ਔਰ ਜਗ੍ਹਾ ਇਹਨਾਂ ਦੀ ਹੋ ਜਾਏਗੀ ਤੁਰੰਤ। ਬਾਅਦ ਵਿੱਚ ਉਹ ਸ਼ੇਖ ਚਿੱਲੀ ਦੇ ਹਸੀਨ ਸੁਪਨੇ ਇਹ ਭਗਵੰਤ ਮਾਨ ਜੀ ਜਿੱਦਾਂ ਦਿਖਾਉਂਦੇ ਨੇ, ਐਕਟਿੰਗ ਤੇ ਬਹੁਤ ਸੋਹਣੀ ਕਰਦੇ ਨੇ, ਉਹ ਤੇ ਮਾਸਟਰ ਨੇ, ਲਾਫਟਰ ਚੈਲੰਜ ਤੋਂ ਹੀ ਐਕਟਿੰਗ ਕਰਦੇ ਆ ਰਹੇ ਨੇ, ਐਜ਼ ਏ ਚੀਫ ਮਿਨਿਸਟਰ we acting ਕਰਦੇ ਨੇ ਤੇ ਉਹਦੇ ਵਿੱਚ ਵੀ ਐਕਟਿੰਗ ਕਰ ਰਹੇ ਨੇ। ਤੁਹਾਨੂੰ ਇਹ ਦਿਆਂਗੇ, ਦੋਗੇ ਕਦੋਂ? ਰਹਿ ਤੇ ਗਿਆ ਇੱਕ ਸਾਲ, ਤੇ ਇੱਕ ਸਾਲ ਹਾਂ ਇਹ ਕਰੋਗੇ, ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰੋਗੇ ਔਰ ਆਪਣੇ ਜਿਹੜੇ ਤੁਹਾਡੇ ਨੇੜਲੇ ਲੋਕ ਨੇ, ਵਰਕਰ ਕਹਿ ਲਓ ਜਾਂ ਇਹਨਾਂ ਦੇ ਸਾਥੀ ਕਹਿ ਲਓ, ਉਹਨਾਂ ਵਿੱਚੋਂ ਜ਼ਮੀਨ ਵੰਡ ਕੇ ਤੇ ਕਿਸਾਨਾਂ ਨੂੰ ਦਿਓਗੇ ਧੋਖਾ। ਪਰ ਕਿਸਾਨ ਅੰਦੋਲਨ ਤੇ ਆ ਗਏ ਨੇ। ਮੈਂ ਪੜ੍ਹਿਆ ਹੁਣੇ ਕਿ ਮਾਨਸਾ ਦੇ ਵਿੱਚ ਕਿਸਾਨਾਂ ਨੇ ਮੋਰਚਾ ਠੋਕਤਾ ਹੈ ਔਰ ਪੰਜਾਬ ਵਿੱਚ ਵੀ ਠੋਕਤਾ ਹੈ ਕਿ ਭਗਵੰਤ ਮਾਨ ਜੀ, ਇੱਕ ਇੰਚ ਜ਼ਮੀਨ ਤੇ ਨੇੜੇ ਆ ਕੇ ਦਿਖਾਓ, ਅਸੀਂ ਸੜਕਾਂ ਤੇ ਉਤਰ ਆਏ ਹਾਂ ਤੁਹਾਡੇ ਖਿਲਾਫ। ਕਿਸਾਨ ਸਮਝ ਗਿਆ ਕਿ ਉਹਨਾਂ ਦੀ ਰੋਜੀ ਰੋਟੀ ਤੇ, ਉਹਨਾਂ ਦੇ ਬੱਚਿਆਂ ਦੇ ਭਵਿੱਖ ਤੇ, ਉਹਨਾਂ ਦੀ ਐਗਰੀਕਲਚਰ ਲੈਂਡ ਤੇ ਅੱਜ ਇਹਨਾਂ ਦੀ ਕਾਲੀ ਜਿਹੜੀ ਛਾਇਆ ਹੈ ਉਹ ਪੈਣ ਵਾਲੀ ਹੈ। ਔਰ ਅਸੀਂ ਸਮਝ ਕੇ ਚੱਲੇ ਹਾਂ ਕਿ ਬੜਾ ਵੱਡਾ ਕਿਸਾਨਾਂ 'ਚ ਰੋਸ ਹੈ। ਇਹ ਜੋ ਸਰਕਾਰ ਇਹ ਲੈਂਡ ਪੂਲਿੰਗ ਦੀ ਐਕਟ ਲੈ ਕੇ ਆਈ ਹੈ, ਜ਼ਮੀਨ ਹੜਪਣ ਦਾ ਐਕਟ ਹੈ, ਉਹਦਾ ਨਾਂ ਬਦਲਣਾ ਚਾਹੀਦਾ ਹੈ। ਉਹ ਇੱਕ ਜ਼ਮੀਨ ਤੇ ਕਬਜ਼ਾ ਕਰਨ ਦਾ, ਲੈਂਡ ਗ੍ਰੈਬਿੰਗ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ, ਭੂਮੀ ਮਾਫੀਆ। ਸਰਕਾਰ ਇਸ ਤੇ ਦੇਖਿਆ ਹੀ ਨਹੀਂ ਸੀ। ਭੂਮੀ ਮਾਫੀਆ ਵੀ ਇੱਕ ਮਾਫੀਆ ਹੈ ਤੇ ਉਹ ਤੇ ਮੰਨੇ ਹੀ ਅਸੀਂ ਕਿ ਸਰਕਾਰ ਸ਼ੁਰੂ ਤੋਂ ਹੀ ਨਸ਼ਾ ਮਾਫੀਆ ਉਹਦੇ ਕਬਜ਼ੇ 'ਚ, ਉਹਦੇ ਅੱਗੇ ਝੁਕੀ, ਡਰੱਗ ਮਾਫੀਆ ਦੇ ਅੱਗੇ ਨਤਮਸਤਕ, ਉਸ ਤੋਂ ਬਾਅਦ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਅੱਗੇ ਨਤਮਸਤਕ ਮਸਤਕ, ਭੂਮੀ ਮਾਫੀਆ ਤਾਂ ਸੀਗੇ ਹੀ, ਰੇਤ ਮਾਫੀਆ ਤੇ ਵੀ ਸੀਗੇ, ਹੁਣ ਤਾਂ ਭੂਮੀ ਮਾਫੀਆ ਆਪ ਹੀ ਬਣਨ ਜਾ ਰਹੇ ਨੇ। ਲੋਕਾਂ ਦੀ, ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਕੇ ਇੱਕ ਸਰਕਾਰ ਤੇ ਮੈਨੂੰ ਖੁਦ ਹੀ ਭੂਮੀ ਮਾਫੀਆ ਨਜ਼ਰ ਆ ਰਹੀ ਹੈ ਆਮ ਆਦਮੀ ਪਾਰਟੀ। ਪਰ ਮੂੰਹ ਤੋੜ ਜਵਾਬ ਦੇਗੀ। ਭਾਰਤੀ ਜਨਤਾ ਪਾਰਟੀ ਚੁੱਪ ਨਹੀਂ ਰਹੇਗੀ। ਭਾਰਤੀ ਜਨਤਾ ਪਾਰਟੀ ਸੜਕਾਂ ਤੇ ਉਤਰੇਗੀ। ਭਾਰਤੀ ਜਨਤਾ ਪਾਰਟੀ ਕਿਸਾਨ ਦੇ ਨਾਲ ਸੜਕਾਂ ਤੇ ਉਤਰੇਗੀ, ਵਪਾਰੀ ਦੇ ਨਾਲ ਸੜਕਾਂ ਤੇ ਉਤਰੇਗੀ, ਉਦਯੋਗਪਤੀ ਦੇ ਨਾਲ ਸੜਕਾਂ ਤੇ ਉਤਰੇਗੀ, ਸਾਰੇ ਪੰਜਾਬ ਦੇ ਨਿਵਾਸੀਆਂ ਨਾਲ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਉਤਰੇਗੀ ਔਰ ਮੋਦੀ ਜੀ ਦਾ ਆਸ਼ੀਰਵਾਦ ਸਾਡੇ ਨਾਲ ਤੇ ਉਹਦੇ ਸਿਰ ਤੇ ਹੁਣ ਆਮ ਆਦਮੀ ਪਾਰਟੀ ਨੂੰ ਹੋਰ ਅਤਿਆਚਾਰ ਜਾਂ ਗੁੰਮਰਾਹ ਨਹੀਂ ਕਰਨ ਦਿਆਂਗੇ। ਔਰ ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਲੋਕ ਵੀ ਜਾਗਰੂਕ ਹੋ ਗਏ ਨੇ। ਇਹ ਜਨ ਅੰਦੋਲਨ ਹੋਣ ਵਾਲਾ ਹੈ। ਜਿਸ ਤਰ੍ਹਾਂ ਜੇਪੀ ਜਿਹੜੇ ਸੀਗੇ ਸਾਡੇ ਜੈ ਪ੍ਰਕਾਸ਼ ਨਾਰਾਇਣ ਜੀ, ਉਹਨਾਂ ਨੇ, ਤੁਹਾਨੂੰ ਯਾਦ ਹੈ, ਅੰਦੋਲਨ ਕਰਕੇ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ ਤੋਂ ਇੰਦਰਾ ਗਾਂਧੀ ਦੀ ਕੁਰਸੀ ਲਾਤੀ ਸੀ। ਉੱਦਾਂ ਹੀ ਜਨ ਅੰਦੋਲਨ ਭਾਰਤੀ ਜਨਤਾ ਪਾਰਟੀ ਦੇ ਨਾਲ ਲੋਕ ਕਰਨਗੇ। ਇਹ ਆਮ ਆਦਮੀ ਪਾਰਟੀ ਨੂੰ ਚੇਤਾਵਨੀ ਦੇਣ ਦੇ ਲਈ ਕਿ ਤੁਹਾਡੀ ਕੋਈ ਲੋਕ ਵਿਰੋਧੀ ਹੁਣ ਐਕਟੀਵਿਟੀ ਨਹੀਂ ਚੱਲਣ ਦਿਆਂਗੇ। ਹੁਣ ਤੇ ਸਾਲ ਬਾਅਦ ਤੁਹਾਨੂੰ ਨਮਸਕਾਰ ਕਰਾਂਗੇ ਕਿ ਦੁਬਾਰਾ ਨਾ ਆਣਾ। ਉਹ ਕਹਿੰਦੇ ਨਾ, ਮਹਿਮਾਨ ਅਬ ਨਾ ਆਣਾ। ਇਹ ਉੱਦਾਂ ਦਾ ਹੀ ਮਹਿਮਾਨ ਹੈ ਜਿਹਨੂੰ ਹੱਥ ਜੋੜ ਕੇ ਪੰਜਾਬ ਕਹੇਗਾ ਕਿ ਮਹਿਮਾਨ ਆਮ ਆਦਮੀ ਪਾਰਟੀ ਹੁਣ ਨਾ ਆਈ ਵਾਪਸ ਸਾਡੇ, ਕਦੀ ਦਰਵਾਜ਼ਾ ਨਾ ਕਦੀ ਖੜਕਾਈ ਆਂਗੇ। ਉਸ ਤੋਂ ਬਾਅਦ ਅੱਜ ਯੁੱਧ ਨਸ਼ੇ ਵਿਰੁੱਧ, ਕਿਹੜੇ ਨਸ਼ੇ ਦੇ ਵਿਰੁੱਧ ਯੁੱਧ ਹੋਇਆ? ਅੱਜ ਵੀ ਨਸ਼ਾ ਘਰ ਘਰ ਜਾ ਰਿਹਾ ਹੈ, ਅੱਜ ਵੀ ਜਿਹੜੀ ਸਪਲਾਈ ਚੇਨ ਹੈ ਉਹ ਉਸ ਤਰ੍ਹਾਂ ਹੀ ਚੱਲ ਰਹੀ ਹੈ, ਅੱਜ ਵੀ ਲੋਕ ਮਰ ਰਹੇ ਨੇ, ਅਸੀਂ ਅਖਬਾਰਾਂ 'ਚ ਪੜ੍ਹ ਰਹੇ ਹਾਂ। ਤੇ ਯੁੱਧ ਕਿੱਥੇ ਹੈ? ਕਿਹੜੇ ਨਸ਼ੇ ਦੇ ਵਿਰੁੱਧ ਯੁੱਧ ਕਰ ਰਹੇ ਹੋ ਤੁਸੀਂ? ਕਿਹੜੀ ਤੁਸੀਂ ਜਿਹੜੀ ਸਪਲਾਈ ਚੇਨ ਨੂੰ ਖਤਮ ਕੀਤਾ ਹੈ? ਕਿਹੜੇ ਉਹ ਨਸ਼ੇ ਦੇ ਸੌਦਾਗਰ ਜਿਹੜੇ ਨੇ ਉਹਨਾਂ ਨੂੰ ਤੁਸੀਂ ਜਿਹੜਾ ਹੱਥ ਪਾਇਆ, ਜਿਹੜੇ ਕਿ ਇਹ ਵੱਡੇ ਪੱਧਰ ਤੇ? ਮੈਨੂੰ ਤਾਂ ਪਿੱਛੇ ਇਹ ਪਤਾ ਲੱਗਾ ਜੀ ਕਿ ਤਿੰਨ ਸੌ ਤੋਂ ਵੱਧ ਕੰਪਲੇਂਟਾਂ ਆਈਆਂ ਉਹ ਫੈਕਟਰੀਆਂ ਦੀਆਂ ਹਿਮਾਚਲ ਦੇ ਵਿੱਚ ਨੇ ਸ਼ਾਇਦ, ਜਿੱਥੇ ਇਹਨਾਂ ਦੀ ਕਾਂਗਰਸ ਦੀ ਸਰਕਾਰ ਹੈ, ਜਿਹੜੀਆਂ ਨਸ਼ਾ ਬਣਾਉਂਦੀਆਂ ਨੇ, ਕੈਪਸੂਲ ਫੜੇ ਗਏ। ਜਿਹੜਾ ਉਹ ਡੀਐਸਪੀ ਕੇਸ ਹੋਇਆ ਸੀਗਾ ਬਵਿੰਦਰ ਮਹਾਜਨ ਜੀ ਦਾ, ਉਹਨਾਂ ਤੋਂ ਕਿਸੇ ਵੀ ਫੈਕਟਰੀ ਦੇ ਖਿਲਾਫ ਕੋਈ ਇਹਨਾਂ ਨੇ ਜਿਹੜਾ ਹੈ ਉਹ ਕਦਮ ਨਹੀਂ ਉਠਾਇਆ। ਉਹ ਜਿਹੜੇ ਲੋਕ ਮੈਨੂਫੈਕਚਰ ਕਰ ਰਹੇ ਨੇ, ਕਰੋੜਾਂ ਗੋਲੀਆਂ ਫੜੀਆਂ ਗਈਆਂ, ਲੱਖਾਂ ਗੋਲੀਆਂ ਨਸ਼ੇ ਦੀਆਂ ਫੜੀਆਂ ਗਈਆਂ, ਤੁਸੀਂ ਇੱਕ ਛੋਟੀ ਜੀ ਥੈਲੀ ਫੜ ਕੇ ਤੇ ਫੋਟੋ ਲਵਾ ਲੈਂਦੇ ਹੋ। ਆਮ ਆਦਮੀ ਪਾਰਟੀ ਦੇ ਲੀਡਰਾਂ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਉਹ ਜਿਹੜੀਆਂ ਫੈਕਟਰੀਆਂ ਨੇ ਉੱਤੇ ਜਿਨ੍ਹਾਂ ਦਾ ਜ਼ਿਕਰ ਆਇਆ, ਜਿਹੜੇ ਔਨ ਲਿਸਟ ਤੁਸੀਂ ਕੀਤੇ ਸੀਗੇ, ਉਹ ਤਿੰਨ ਸੌ ਤੋਂ ਵੱਧ ਫੈਕਟਰੀਆਂ ਦੇ ਖਿਲਾਫ ਤੁਸੀਂ ਕੀ ਕਾਰਵਾਈ ਕੀਤੀ, ਤੁਸੀਂ ਇਹ ਦੱਸੋ। ਸੋ ਪੰਜਾਬ ਅੱਜ ਹਰ ਤਰ੍ਹਾਂ ਦੇ ਨਾਲ ਇਹਨਾਂ ਨੇ ਬਰਬਾਦ ਕਰ ਦਿੱਤਾ ਹੈ। ਪੰਜਾਬ ਦੀ ਅਰਥ ਵਿਵਸਥਾ ਬਰਬਾਦ, ਪੰਜਾਬ ਦੀ ਸਿਹਤ ਵਿਵਸਥਾ ਬਰਬਾਦ, ਪੰਜਾਬ ਦਾ ਇਨਫਰਾਸਟ੍ਰਕਚਰ ਡਿਵੈਲਪਮੈਂਟ ਬਰਬਾਦ, ਪੰਜਾਬ ਦੀ ਐਜੂਕੇਸ਼ਨ ਸਿੱਖਿਆ ਬਰਬਾਦ, ਹੈਲਥ ਸਰਵਿਸਿਜ਼ ਬਰਬਾਦ, ਪੰਜਾਬ ਦਾ ਜਿਹੜਾ ਢਾਂਚਾ ਹੈ ਪੂਰੀ ਤਰ੍ਹਾਂ ਬਰਬਾਦ, ਪੰਜਾਬ ਦਾ ਗਰੀਬ ਬਰਬਾਦ, ਪੰਜਾਬ ਦਾ ਕਿਸਾਨ ਬਰਬਾਦ, ਪੰਜਾਬ ਦਾ ਵਪਾਰੀ ਬਰਬਾਦ ਕਰ ਦਿੱਤਾ। ਤਾਂ ਉਹਨਾਂ ਨੂੰ ਕਹਿੰਦੇ ਸੀ ਸਸਤੀ ਬਿਜਲੀ ਦੇਵਾਂਗੇ, ਅੱਜ ਕਈ ਵਾਰੀ ਰੇਟ ਬਿਜਲੀ ਦੇ ਵਧਾ ਦਿੱਤੇ, ਕਈ ਵਾਰੀ ਰਜਿਸਟ੍ਰੇਸ਼ਨ ਫੀ ਵਧਾ ਦਿੱਤੀ, ਅੱਜ ਪੰਜਾਬ ਦਾ ਉਦਯੋਗਪਤੀ ਬਰਬਾਦ ਕਰਤਾ। ਹੁਣ ਨਵੀਂ ਸਕੀਮ ਲੈ, ਇੱਕ ਸਾਲ ਰਹਿ ਨਹੀਂ ਗਿਆ ਤੇ ਸਾਢੇ ਤਿੰਨ ਸਾਲ ਸੁੱਤੇ ਹੋਏ ਸੀ। ਉਦਯੋਗ ਮੰਤਰੀ ਕੀ ਸੀ? ਕੁੰਭਕਰਨ ਸੀ ਕਿ ਅੱਜ ਇੱਕ ਨਵਾਂ ਉਦਯੋਗ ਮੰਤਰੀ ਆ ਗਿਆ ਦਿੱਲੀ ਤੋਂ, ਉਹਨਾਂ ਨੇ ਲਿਸਟ ਬਣਾਤੀ, ਇਹ ਲੋਕ ਉਹ ਜਿਹੜੇ ਉਹ ਸੁਝਾਅ ਦੇਣਗੇ ਲੋਕ, ਇੰਪਲੀਮੈਂਟ ਕਰਨ ਦੀ ਤੇ ਇੱਛਾ ਹੀ ਨਹੀਂ ਹੈ ਤੁਹਾਡੀ। ਜੇ ਇੱਛਾ ਹੁੰਦੀ ਤੇ ਪਹਿਲੇ ਦਿਨ ਇਹ ਕਮੇਟੀਆਂ ਬਣਾਉਂਦੇ। ਅੱਜ ਇਲੈਕਸ਼ਨ ਤੋਂ ਇੱਕ ਸਾਲ ਪਹਿਲੇ ਕਮੇਟੀਆਂ ਬਣਾਈਆਂ ਤੇ ਕੰਮ ਕਦੋਂ ਕਰੋਗੇ? ਜਿਹੜੇ ਉਹ ਸੁਝਾਅ ਦੇਣਗੀਆਂ ਕਮੇਟੀਆਂ, ਸਭ ਗੁੰਮਰਾਹ ਕਰਨਗੇ, ਲੋਕਾਂ ਦੇ ਨਜ਼ਰਾਂ 'ਚ ਧੂਲ ਝੋਕਣ ਦਾ ਤਰੀਕਾ। ਪਰ ਪੰਜਾਬ ਦੀ ਜਨਤਾ ਜਾਗਰੂਕ ਹੈ, ਇੱਕੋ ਹੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਦਾ ਵੋਟ ਸ਼ੇਅਰ ਵੱਧ ਰਿਹਾ, ਜਿਹਦਾ ਸਮਰਥਨ ਵੱਧ ਰਿਹਾ, ਜਿਹਦੇ ਵਿੱਚ ਭਰਤੀ ਵੱਧ ਰਹੀ ਹੈ ਕਾਰਜਕਰਤਾਵਾਂ ਦੀ, ਲੋਕ ਲੋਕਾਂ ਦਾ ਪਿਆਰ ਜਿਹਨੂੰ ਮਿਲ ਰਿਹਾ ਹੈ। ਕਾਂਗਰਸ ਵੀ ਜਿਹੜੀ ਹੈ ਉਹਦਾ ਵੀ ਸੱਚ ਲੋਕ ਪਛਾਣ ਚੁੱਕੇ ਨੇ, ਦੇਸ਼ ਵਿੱਚ ਵੀ ਪਛਾਣ ਚੁੱਕੇ ਨੇ, ਪੰਜਾਬ ਵਿੱਚ ਵੀ ਪਛਾਣ ਚੁੱਕੇ ਨੇ। ਔਰ ਆਮ ਆਦਮੀ ਪਾਰਟੀ ਤੋਂ ਤਾਂ ਦਿਨ ਦਿਨ ਗਿਣਦੇ ਪਏ ਨੇ ਕਿ ਇਹਨਾਂ ਤੋਂ ਕਦੋਂ ਛੁਟਕਾਰਾ ਹੋਏ ਤੇ ਜਾਨ ਛੁੱਟੇ। ਜੋ ਗਲਤ ਅਸੀਂ ਗਲਤੀ ਕਰ ਬੈਠੇ ਆ, ਉਨੀ ਹੀ ਵੱਡੀ ਸਜ਼ਾ ਮਿਲਣ ਵਾਲੀ ਹੈ ਦੋ ਹਜ਼ਾਰ ਸਤਾਈ।
ਜਿੰਨੀ ਵੱਡੀ ਗਲਤੀ ਹੋਈ ਸੀ ਦੋ ਹਜ਼ਾਰ ਬਾਈ 'ਚ, ਓਨੀ ਹੀ ਵੱਡੀ ਸ- ਸਜ਼ਾ ਜਿਹੜੀ ਹੈ ਦੋ ਹਜ਼ਾਰ ਸਤਾਈ 'ਚ ਇਹਨਾਂ ਨੂੰ ਮਿਲਣ ਵਾਲੀ ਹੈ। ਸੋ ਅੱਜ ਪੰਜਾਬ ਜਿਹੜਾ ਹੈ ਖਤਰੇ 'ਚ ਆ ਗਿਆ ਹੈ ਔਰ ਇੱਕੋ ਹੀ ਨਾਰਾ ਲੱਗ ਰਿਹਾ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਭਜਾਓ ਤੇ ਪੰਜਾਬ ਬਚਾਓ।